ਇੰਨੇ ਦਾਨੀ ਸੱਜਣ ਸਾਡੇ ਯਾਰ, ਇੰਨੀ ਲੋਕਾਂ ਨੇ ਮਦਦ ਕੀਤੀ ਹੈ। ਹਾਂਡਾ ਸਾਹਿਬ, ਤੁਹਾਨੂੰ ਸਲੂਟ ਹੈ, ਤੁਹਾਡੀ ਟੀਮ ਨੂੰ ਸਲੂਟ ਹੈ ਸਰ। ਤੁਸੀਂ ਇੰਨਾ ਸਾਡਾ ਖਿਆਲ ਰੱਖਿਆ, ਇੰਨਾ ਵਧੀਆ ਤੁਸੀਂ ਉਪਰਾਲਾ ਕਰ ਰਹੇ ਹੋ। ਔਰ ਪੰਜਾਬ ਚੋਂ ਸਾਹੀਵਾਲ ਦੀ ਗਾਂ ਪਿਓਰ ਨਹੀਂ ਜੇ ਮਿਲਦੀ, ਇਹ ਉੱਥੋਂ ਲਿਆਉਂਦੇ ਲੱਭ ਕੇ ਰਾਜਸਥਾਨ, ਉਦੋਂ ਬੀਕਾਨੇਰ ਵਾਲੇ ਪਾਸਿਓਂ ਲਿਆ ਕੇ ਦਿੱਤੀਆਂ। ਉਹਦਾ ਮੇਰੀ ਬੇਨਤੀ ਹਰ ਪੀੜਤ ਵੀਰਾਂ ਨੂੰ ਕਿ ਯਾਰ ਗਾਈ ਸਾਂਭ ਕੇ ਰੱਖਿਓ, ਗਾਈ ਦੀ ਸੇਵਾ ਕਰਿਓ। ਇਹ ਇੱਕ ਬੜਾ ਵੱਡਾ ਰੁਜ਼ਗਾਰ। ਸਾਹੀਵਾਲ ਗਾਂ ਦੀ ਜੇ ਅੱਜ ਵੱਛੀ ਆ ਨਾ, 2 ਸਾਲ ਬਾਅਦ ਉਹਨੇ ਮਾਂ ਬਣ ਜਾਣਾ। ਤੁਹਾਨੂੰ ਇੱਕ ਵੱਡਾ ਰੁਜ਼ਗਾਰ ਜਿਹੜਾ ਹਾਂਡਾ ਸਾਹਿਬ ਨੇ ਦਿੱਤਾ ਜੇ, ਇਹਨੂੰ ਸਾਂਭ ਕੇ ਸੇਵਾ ਕਰਿਓ ਜੀ। ਗਾਵਾਂ ਦੀ ਸੇਵਾ ਕਰਕੇ ਆਪਣੇ ਬੱਚਿਆਂ ਨੂੰ ਪਾਲਣਾ। ਸੋ ਮੈਂ ਹਾਂਡਾ ਸਾਹਿਬ ਦਾ, ਡੀਸੀ ਸਾਹਿਬ ਦਾ, ਏਡੀਸੀ ਸਾਹਿਬ ਦਾ, ਸਾਡੇ ਮਤਲਬ ਰੈੱਡ ਕਰਾਸ ਦੇ ਸੈਕਟਰੀ ਸਾਹਿਬ ਦਾ, ਡਾਕਟਰ ਸਾਹਿਬ ਦਾ, ਸਭ ਦਾ ਬਹੁਤ, ਸਾਡੇ ਅੰਮ੍ਰਿਤਸਰ ਤੋਂ ਹੀ ਕਾਕੇ ਹੋਣੀ, ਸਾਰੇ ਇਸ ਟੀਮ ਦੇ ਮੈਂਬਰ ਨੇ, ਸਾਰੇ ਡਾਕਟਰ ਸਾਹਿਬ, ਸਾਰੇ ਤੁਸੀਂ ਇਹ ਕੰਮ ਕਰ ਰਹੇ। ਮੈਂ ਤੁਹਾਡਾ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੇ ਤੁਸੀਂ ਇੱਦਾਂ ਹੀ ਸਾਡੇ ਤੇ ਨਿਗਾਹ ਰੱਖੋਗੇ, ਇੱਦਾਂ ਹੀ ਜੇ ਸਾਡੀ ਮਦਦ ਕਰਦੇ ਰਹੋਗੇ, ਤੇ ਅਸੀਂ ਸਹਿਜੇ ਸਹਿਜੇ ਸਰ ਭੁੱਲਿਆ ਤੇ ਨਹੀਂ ਛੇਤੀ ਜਾਣਾ, ਪਰ ਸਹਿਜੇ ਸਹਿਜੇ ਅਸੀਂ ਭੁੱਲਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਦਰਦਨਾਕ ਸੀਨ ਜਦੋਂ ਚੇਤੇ ਆ ਜਾਂਦੇ ਆ, ਸਾਡੀਆਂ ਅੱਖਾਂ ਆਪਣੇ ਆਪ ਹੀ ਖੁੱਲ ਜਾਂਦੀਆਂ ਵੀ ਕਿੱਦਾਂ ਦੇ ਸੀਨ ਸੀਗੇ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਇੱਕ ਤਾਂ ਮੈਂ ਹਰ ਪੀੜਤ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਗਾਈਆਂ ਨੂੰ ਸਾਂਭਿਓ, ਇਹਨਾਂ ਨੂੰ ਪੱਠੇ ਪਾਇਓ। ਇਹ ਤੁਹਾਡੇ ਪਰਿਵਾਰ ਦਾ, ਤੁਹਾਡੇ ਟੱਬਰ ਦਾ ਹਾਂਡਾ ਸਾਹਿਬ ਦੀ ਟੀਮ ਨੇ ਇੱਕ ਬਹੁਤ ਵਧੀਆ ਰੁਜ਼ਗਾਰ ਦੇਤਾ ਜੇ। ਨੌਕਰੀ ਨਹੀਂ ਮਿਲਣੀ ਕਿਤੇ, ਜਿਹੜਾ ਕੰਮ ਇਹਨਾਂ ਨੇ ਕਰਤਾ ਜੇ, ਤੁਹਾਡੇ ਤੇ ਹਿੰਮਤ ਹੈ ਕਿ ਤੁਸੀਂ ਹੁਣ ਤਗੜੇ ਹੋ ਕੇ ਇਹਦੀ ਸੇਵਾ ਕਰਕੇ ਜਿੰਨਾ ਮਰਜ਼ੀ ਦੁੱਧ ਲਈ ਜਾਓ। ਅੱਜ ਕੱਲ੍ਹ ਐਵਰੇਜ ਦੁੱਧ 15 ਕਿਲੋ ਦੇ ਲੱਗ ਗਿਆ ਜੇ ਤੁਸੀਂ ਸੇਵਾ ਕਰੋ ਤੇ। ਵਧੀਆ ਸਾਹੀਵਾਲ ਦਾ ਦੁੱਧ ਵੀ, ਫੈਟ ਵੀ ਬੜੀ ਹੈ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਹਾਂਡਾ ਸਾਹਿਬ ਦਾ, ਫੇਰ ਉਹਨਾਂ ਦੀ ਟੀਮ ਦਾ, ਸਭ ਦਾ ਬਹੁਤ ਧੰਨਵਾਦੀ ਹਾਂ। ਔਰ ਬੰਦੇ ਹੋਣ ਤੇ ਇਦਾਂ ਦੇ ਹੋਣ, ਅੰਮ੍ਰਿਤਸਰ ਦੇ ਵਿੱਚ ਜੰਮੇ ਪਲੇ, ਦਿੱਲੀ ਜੌਬ ਕਰਦੇ, ਦਿੱਲੀ ਸੈੱਟ ਹੋ ਗਏ ਆ, ਪਰ ਸਰ ਅੰਮ੍ਰਿਤਸਰ ਨੂੰ ਭੁੱਲੇ ਨਹੀਂ। ਭੀੜ ਬਣੀ ਅਜਨਾਲੇ ਤੇ ਉਸੇ ਲਈ ਆ ਗਏ। ਇਦਾਂ ਦੇ ਬੰਦੇ ਚਾਹੀਦੇ ਜਿਹਨਾਂ ਨੂੰ ਪਤਾ ਲੱਗਾ ਕਿ ਮੇਰੇ ਜ਼ਿਲ੍ਹੇ ਦੇ ਉੱਤੇ ਭੀੜ ਆ, ਚਲੋ ਯਾਰ ਜਾ ਕੇ ਆਪਾਂ ਮਦਦ ਕਰੀਏ। ਇਦਾਂ ਦੇ ਬੰਦੇ ਹੁੰਦੇ ਆ। ਸੋ ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੇ ਦਾਨੀ ਸੱਜਣ ਸਾਡੇ ਯਾਰ, ਇੰਨੀ ਲੋਕਾਂ ਨੇ ਮਦਦ ਕੀਤੀ ਹੈ। ਹਾਂਡਾ ਸਾਹਿਬ, ਤੁਹਾਨੂੰ ਸਲੂਟ ਹੈ, ਤੁਹਾਡੀ ਟੀਮ ਨੂੰ ਸਲੂਟ ਹੈ ਸਰ। ਤੁਸੀਂ ਇੰਨਾ ਸਾਡਾ ਖਿਆਲ ਰੱਖਿਆ, ਇੰਨਾ ਵਧੀਆ ਤੁਸੀਂ ਉਪਰਾਲਾ ਕਰ ਰਹੇ ਹੋ। ਔਰ ਪੰਜਾਬ ਚੋਂ ਸਾਹੀਵਾਲ ਦੀ ਗਾਂ ਪਿਓਰ ਨਹੀਂ ਜੇ ਮਿਲਦੀ, ਇਹ ਉੱਥੋਂ ਲਿਆਉਂਦੇ ਲੱਭ ਕੇ ਰਾਜਸਥਾਨ, ਉਦੋਂ ਬੀਕਾਨੇਰ ਵਾਲੇ ਪਾਸਿਓਂ ਲਿਆ ਕੇ ਦਿੱਤੀਆਂ। ਉਹਦਾ ਮੇਰੀ ਬੇਨਤੀ ਹਰ ਪੀੜਤ ਵੀਰਾਂ ਨੂੰ ਕਿ ਯਾਰ ਗਾਈ ਸਾਂਭ ਕੇ ਰੱਖਿਓ, ਗਾਈ ਦੀ ਸੇਵਾ ਕਰਿਓ। ਇਹ ਇੱਕ ਬੜਾ ਵੱਡਾ ਰੁਜ਼ਗਾਰ। ਸਾਹੀਵਾਲ ਗਾਂ ਦੀ ਜੇ ਅੱਜ ਵੱਛੀ ਆ ਨਾ, 2 ਸਾਲ ਬਾਅਦ ਉਹਨੇ ਮਾਂ ਬਣ ਜਾਣਾ। ਤੁਹਾਨੂੰ ਇੱਕ ਵੱਡਾ ਰੁਜ਼ਗਾਰ ਜਿਹੜਾ ਹਾਂਡਾ ਸਾਹਿਬ ਨੇ ਦਿੱਤਾ ਜੇ, ਇਹਨੂੰ ਸਾਂਭ ਕੇ ਸੇਵਾ ਕਰਿਓ ਜੀ। ਗਾਵਾਂ ਦੀ ਸੇਵਾ ਕਰਕੇ ਆਪਣੇ ਬੱਚਿਆਂ ਨੂੰ ਪਾਲਣਾ। ਸੋ ਮੈਂ ਹਾਂਡਾ ਸਾਹਿਬ ਦਾ, ਡੀਸੀ ਸਾਹਿਬ ਦਾ, ਏਡੀਸੀ ਸਾਹਿਬ ਦਾ, ਸਾਡੇ ਮਤਲਬ ਰੈੱਡ ਕਰਾਸ ਦੇ ਸੈਕਟਰੀ ਸਾਹਿਬ ਦਾ, ਡਾਕਟਰ ਸਾਹਿਬ ਦਾ, ਸਭ ਦਾ ਬਹੁਤ, ਸਾਡੇ ਅੰਮ੍ਰਿਤਸਰ ਤੋਂ ਹੀ ਕਾਕੇ ਹੋਣੀ, ਸਾਰੇ ਇਸ ਟੀਮ ਦੇ ਮੈਂਬਰ ਨੇ, ਸਾਰੇ ਡਾਕਟਰ ਸਾਹਿਬ, ਸਾਰੇ ਤੁਸੀਂ ਇਹ ਕੰਮ ਕਰ ਰਹੇ। ਮੈਂ ਤੁਹਾਡਾ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੇ ਤੁਸੀਂ ਇਦਾਂ ਹੀ ਸਾਡੇ ਤੇ ਨਿਗਾਹ ਰੱਖੋਗੇ, ਇਦਾਂ ਹੀ ਜੇ ਸਾਡੀ ਮਦਦ ਕਰਦੇ ਰਹੋਗੇ, ਤੇ ਅਸੀਂ ਸਹਿਜੇ ਸਹਿਜੇ ਸਰ ਭੁੱਲਿਆ ਤੇ ਨਹੀਂ ਛੇਤੀ ਜਾਣਾ, ਪਰ ਸਹਿਜੇ ਸਹਿਜੇ ਅਸੀਂ ਭੁੱਲਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਦਰਦਨਾਕ ਸੀਨ ਜਦੋਂ ਚੇਤੇ ਆ ਜਾਂਦੇ ਆ, ਸਾਡੀਆਂ ਅੱਖਾਂ ਆਪਣੇ ਆਪ ਹੀ ਖੁੱਲ ਜਾਂਦੀਆਂ ਵੀ ਕਿੱਦਾਂ ਦੇ ਸੀਨ ਸੀਗੇ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ। ਇੱਕ ਤਾਂ ਮੈਂ ਹੜ੍ਹ ਪੀੜਤ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਗਾਈਆਂ ਨੂੰ ਸਾਂਭਿਓ, ਇਹਨਾਂ ਨੂੰ ਪੱਠੇ ਪਾਇਓ। ਇਹ ਤੁਹਾਡੇ ਪਰਿਵਾਰ ਦਾ, ਤੁਹਾਡੇ ਟੱਬਰ ਦਾ ਹਾਂਡਾ ਸਾਹਿਬ ਦੀ ਟੀਮ ਨੇ ਇੱਕ ਬਹੁਤ ਵਧੀਆ ਰੁਜ਼ਗਾਰ ਦੇਤਾ ਜੇ। ਨੌਕਰੀ ਨਹੀਂ ਮਿਲਣੀ ਕਿਤੇ, ਜਿਹੜਾ ਕੰਮ ਇਹਨਾਂ ਨੇ ਕਰਤਾ ਜੇ, ਤੁਹਾਡੇ ਤੇ ਹਿੰਮਤ ਹੈ ਕਿ ਤੁਸੀਂ ਹੁਣ ਤਗੜੇ ਹੋ ਕੇ ਇਹਦੀ ਸੇਵਾ ਕਰਕੇ ਜਿੰਨਾ ਮਰਜ਼ੀ ਦੁੱਧ ਲਈ ਜਾਓ। ਅੱਜ ਕੱਲ੍ਹ ਐਵਰੇਜ ਦੁੱਧ 15 ਕਿਲੋ ਦੇ ਲੱਗ ਗਿਆ ਜੇ ਤੁਸੀਂ ਸੇਵਾ ਕਰੋ ਤੇ। ਵਧੀਆ ਸਾਹੀਵਾਲ ਦਾ ਦੁੱਧ ਵੀ, ਫੈਟ ਵੀ ਬੜੀ ਹੈ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਹਾਂਡਾ ਸਾਹਿਬ ਦਾ, ਫੇਰ ਉਹਨਾਂ ਦੀ ਟੀਮ ਦਾ, ਸਭ ਦਾ ਬਹੁਤ ਧੰਨਵਾਦੀ ਹਾਂ। ਔਰ ਬੰਦੇ ਹੋਣ ਤੇ ਇਦਾਂ ਦੇ ਹੋਣ, ਅੰਮ੍ਰਿਤਸਰ ਦੇ ਵਿੱਚ ਜੰਮੇ ਪਲੇ, ਦਿੱਲੀ ਜੌਬ ਕਰਦੇ, ਦਿੱਲੀ ਸੈੱਟ ਹੋ ਗਏ ਆ, ਪਰ ਸਰ ਅੰਮ੍ਰਿਤਸਰ ਨੂੰ ਭੁੱਲੇ ਨਹੀਂ। ਭੀੜ ਬਣੀ ਅਜਨਾਲੇ ਤੇ ਉਸੇ ਲਈ ਆ ਗਏ। ਇਦਾਂ ਦੇ ਬੰਦੇ ਚਾਹੀਦੇ ਜਿਹਨਾਂ ਨੂੰ ਪਤਾ ਲੱਗਾ ਕਿ ਮੇਰੇ ਜ਼ਿਲ੍ਹੇ ਦੇ ਉੱਤੇ ਭੀੜ ਆ, ਚਲੋ ਯਾਰ ਜਾ ਕੇ ਆਪਾਂ ਮਦਦ ਕਰੀਏ। ਇਦਾਂ ਦੇ ਬੰਦੇ ਹੁੰਦੇ ਆ। ਸੋ ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।